ਵਿਚਾਰੀ।
ਸਿਮਰਨ, ਵੇਖਿਆ ਈ? ਕੀ ਹਾਲ ਹੈ ਇਹਦਾ, ਮਾਤਾ ਦਾ?
ਸਹੀ ਗੱਲ।
ਕਿਸ ਤਰ੍ਹਾਂ ਨੂੰਹ ਘਰੋਂ ਕੱਢੀ ਹੋਈ ਹੈ।
ਵੇਖਦੀ ਪਈ ਆਂ, ਕੁਛ ਕਰਦੀ ਪਈ ਆਂ, ਹੋਰ ਕੀ ਪਈ ਕਰਦੀ ਆਂ।
ਇਹ ਨਹੀਂ ਸੁਧਰ ਸਕਦੀ। ਉਹ ਨੂੰਹ ਵੱਲ ਜਾਏ, ਉੱਥੇ ਇਹਦਾ ਹਾਲ ਹੈ, ਉਹ ਇੱਧਰ ਆਵੇ, ਉੱਥੇ, ਹਰ ਵੇਲੇ ਘਰ 'ਚ ਬੱਚਿਆਂ ਦਾ ਚੀਕ ਚਿਹਾੜਾ ਪਵਾ ਛੱਡਦੀ।
ਮੇਰੀ ਗੱਲ ਸੁਣੋ, ਪਤਾ ਕੀ ਗੱਲ ਜੇ ਭੈਣ ਜੀ, ਇਹ Jhai ਨਾ, Jhai Da ਦਿਮਾਗ ਹੀ ਨਹੀਂ ਕੰਮ ਕਰਦਾ ਆਪਣਾ। ਇਹਨੇ ਨਾ ਆਪਣੀਆਂ ਹੀ ਚਲਾਣੀਆਂ ਜੀ। ਇਹ ਜਿੱਥੇ ਜਾਂਦੀ ਜੇ ਉੱਥੇ ਸਿਆਪਾ।
ਸਿਆਪਾ।
ਵੱਡੀ ਨੂੰਹ ਘਰ ਜਾਵੇ, ਉਧਰ ਪੰਗਾ, ਇੱਧਰ ਆਵੇ, ਇੱਧਰ ਸਿਆਪਾ। ਇਹ ਰਹਿਣਾ ਹੀ ਰਹਿਣਾ ਜੀ। ਇਹ ਇਹਨਾਂ ਨੂੰ ਆਪਣਾ ਦਿਮਾਗ ਵਰਤਣਾ ਪੈਣਾ ਜੀ।
ਉਹ ਤੇ ਹੈ, ਇਹਨੂੰ ਰੱਬ ਹੀ ਸੁਧਾਰੇ, ਸੁਧਾਰੇ। ਇਹਨੇ ਕਿੱਥੇ ਸੁਧਰਨਾ ਇਸ ਉਮਰ 'ਚ ਨਾਲੇ? ਇਹਨੂੰ ਆਦਤਾਂ ਹੀ ਇਹੋ ਜਿਹੀਆਂ ਪੈ ਗਈਆਂ ਹੀ ਆ। ਬੱਚੇ ਜੋ ਵੇਖਦੇ ਟੀਵੀ 'ਚ ਵੇਖਣ ਦੇ, ਤੂੰ ਕੀ ਲੈਣਾ ਦੇਣਾ ਇਹਨਾਂ ਤੋਂ?
ਐਵੇਂ ਛੋਟੀ ਛੋਟੀ ਗੱਲ ਤੇ ਨੀਨੋ ਲੈਂਦੀ ਰਹੇਗੀ।
ਤੇ ਹੋਰ?
ਆਹ ਨਾ ਕੰਮ ਕਰੋ ਤੇ ਉਹ ਨਾ ਕੰਮ ਕਰੋ।
ਤੇਰੀ ਉਮਰ ਬੀਤ ਗਈ ਹੈ, ਤੂੰ ਕੀ ਲੈਣਾ ਦੇਣਾ?
ਇੰਜ ਨਾ ਕਰੋ ਤੇ ਉਂਜ ਨਾ ਕਰੋ।
ਹਾਂ।
ਇੰਨੀ ਟੋਕਾ ਟਾਕੀ, ਮੇਰੀ ਗੱਲ ਸੁਣੋ, ਅਸੀਂ ਨੂੰਹਾਂ ਨੂੰ ਕਿਉਂ ਕਰਨੀ ਹੈ? ਉਹਨਾਂ ਨੂੰ ਆਪਣੇ ਘਰ ਦਾ ਨਹੀਂ ਪਤਾ?
ਸਭ ਪਤਾ ਵਾ ਉਹਨਾਂ ਨੂੰ, ਉਹਨਾਂ ਨੂੰ।
ਕੀ ਬਣਦਾ ਪਿਆ, ਕੀ ਰੁੜਦਾ ਪਿਆ, ਕੀ ਲਿਆਣਾ, ਕੀ ਕਰਨਾ। ਬੈਠੀ ਬੈਠੀ ਵੀ ਟਿਕਦੀ ਨਹੀਂ।
ਟਿਕਦੀ ਨਹੀਂ। ਕੰਮ ਕੋਈ ਕਰਨਾ ਨਹੀਂ ਉਹ। ਬਸ ਮੂੰਹ ਦੀ ਲਹਿਰ ਪੈ, ਹੱਥਾਂ ਦੀ ਹੜਤਾਲ।
ਜੇ ਉਹਨੇ ਟੀਵੀ ਤੇ ਆਪ ਸੀਰੀਅਲ ਵੇਖਣਾ ਨਾ, ਤੇ ਉਹਨੇ ਸੀਰੀਅਲ ਹੀ ਚਲਵਾਣਾ ਜੇ।
ਡੱਕ ਕੇ, ਮੈਂ ਕਹਿੰਦੀ ਡਟ ਕੇ ਬਹਿ ਜਾਂਦੀ ਉਹ ਉੱਥੇ। ਮੈਂ ਇਹੀ ਦੇਖਣਾ ਤੇ ਇਹੀ ਦੇਖਣਾ, ਤੁਸੀਂ ਨਹੀਂ ਵੇਖ ਸਕਦੇ।
ਇਹ ਗਲਤੀ ਸਾਰੀ ਨਾ Jhai ਦੀ ਜੇ।
Jhai ਦੀ, ਉਹ ਘਰ 'ਚ ਰੌਲਾ ਹੀ ਪਵਾ ਛੱਡਦੀ ਹਰ ਵੇਲੇ, ਸ਼ਾਂਤੀ ਰਹਿਣ ਹੀ ਨਹੀਂ ਦਿੰਦੀ ਘਰ ਦੇ ਵਿੱਚ, ਕਦੇ ਸ਼ਾਂਤੀ ਰਵੇ।
ਮੈਂ ਕਹਿੰਦੀ ਸਵੇਰੇ ਸਵੇਰੇ ਉੱਠ ਕੇ ਇੱਕ ਤੇ ਵਿਚਾਰੀਆਂ ਕੰਮ ਕਰਦੀਆਂ ਜੇ, ਇੱਕ ਕੁੱਤੇ ਖਾਣੀ ਕਰਾਂਦੀਆਂ ਨੇ ਇਹਦੇ ਕੋਲੋਂ।
ਪੜ੍ਹੀਆਂ ਲਿਖੀਆਂ ਕੋਈ ਬੇਵਕੂਫ ਹੋਈਆਂ ਵਾਂ? ਉਹਨਾਂ ਨੂੰ ਸਭ ਪਤਾ। ਦੋ ਰੋਟੀਆਂ ਤੂੰ ਖਾਣੀਆਂ, ਤੂੰ ਸ਼ਾਂਤੀ ਨਾਲ ਖਾ ਲੈ ਚੁੱਪ ਕਰਕੇ।
ਨਹੀਂ ਤੇ ਨਾ ਬੰਦਾ ਬਜ਼ੁਰਗ ਹੁੰਦਾ ਨਾ, ਬੰਦਾ ਕਹਿੰਦਾ ਮੈਂ ਨਾ ਆਪਣਾ ਸੁਭਾਅ ਕੌੜਾ ਹੈਗਾ ਵੀ ਨਾ, ਮੈਂ ਇਹਨੂੰ ਚੇਂਜ ਕਰਾਂ, ਮੈਂ ਇਹਨਾਂ ਕੋਲੋਂ ਰੋਟੀ ਖਾਣੀ ਹੈ। ਆਉਣ ਵਾਲਾ ਸਮਾਂ ਭੈਣ ਜੀ ਕਿੰਨੇ ਵੇਖਿਆ ਜੀ?
ਕਿੰਨੇ ਦੇਖਿਆ?
ਔਰ ਪਤਾ ਨਹੀਂ ਜੇ ਕੀ ਕੁਛ ਹੋਣਾ ਸਾਡੇ ਨਾਲ। ਜੇ ਨੂੰਹਾਂ ਦੇ ਨਾਲ ਚੰਗੀ ਰਹੇਗੀ ਨਾ, ਤੇ ਇਹਨਾਂ ਨੇ ਸਾਂਭਣਾ ਜੇ, ਨਹੀਂ ਤੇ ਇਹਨਾਂ ਵੀ ਕਹਿਣਾ, "ਚੱਲ ਤੁਰਦੀ ਲੱਗ।"
ਤੁਰੀ ਜਾ, ਜਿਹੜੇ ਚਾਰ ਦਿਨ ਬਾਅਦ ਜਾਣਾ, ਪਹਿਲਾਂ ਹੀ ਤੁਰ ਤੂੰ।
ਹੋਰ ਕੀ?
ਇਹੀ ਕੁਛ ਹੋਣਾ ਈ।
ਤੇ ਜੇ ਇਹ ਜ਼ਬਾਨ ਵੇਖ ਲਓ, ਜ਼ਬਾਨ ਹੀ ਕਹਿੰਦੇ ਨੇ ਤੂੰ ਕੁਹਾ ਜਾਂਦੀ ਜੇ, ਤੇ ਜ਼ਬਾਨ ਹੀ ਜੀ ਕੁਹਾਂਦੀ ਜੇ, ਇੱਥੇ ਤੂੰ ਹੀ ਕੁਹਾ ਗਈ ਜੇ।
ਤੇ ਹੋਰ ਕੀ?
ਚਲੋ ਭੈਣ ਜੀ, ਕੀ ਕਰ ਸਕਦੇ ਆਂ?
ਇਹ ਰਾਜ ਕਰਨ ਵਾਲਿਆਂ ਨਾ ਜੇ ਭੀਖ ਹੈ, ਕਹਿੰਦੇ ਜ਼ਬਾਨ ਹੀ ਰਾਜ ਕਰਾਂਦੀ ਹੈ, ਇਹ ਜ਼ਬਾਨ ਹੀ ਭੀਖ ਮੰਗਵਾ ਦਿੰਦੀ ਹੈ। ਇਹੋ ਜਿਹੇ ਹਾਲਾਤ ਬਣ ਗਏ ਇੱਥੇ ਤਾਂ।
ਸਹੀ ਗੱਲ ਜੀ, ਚਲੋ।
ਵੇਖ ਕੇ ਤਰਸ ਆਂਦਾ ਬੱਚਿਆਂ ਵੱਲ।
ਬਿਲਕੁਲ ਜੀ, ਚਲੋ।
ਹਾਂ, ਚੱਲ।
ਚੰਗਾ, ਵੇਖਦੇ ਆਂ ਹੁਣੇ ਕੀ ਬਣਦਾ।
ਆਹੋ, ਤੇ ਹੋਰ ਸਵੇਰ ਦਾ ਰੌਲਾ ਸੁਣ।
ਹਾਂ, ਬਿਲਕੁਲ ਜੀ।
ਜਸਵੀਰ ਭੈਣ ਜੀ, ਜਸਵੀਰ ਭੈਣ ਜੀ, ਦੇਖ ਕਿਸ ਤਰ੍ਹਾਂ ਸੁੱਤੀ ਪਈ ਹੈ। ਕਿਰਨ ਦਾ ਵੀ ਕੋਈ ਪਤਾ ਨਹੀਂ ਕਿੱਥੇ ਹੈਗੀ, ਕਿੱਥੇ ਨਹੀਂ। ਇਹਨੂੰ ਪਤਾ ਨਹੀਂ ਲੱਗਦਾ ਵਾ ਕੋਈ ਆਇਆ ਘਰ ਜਾਂ ਨਹੀਂ ਆਇਆ। ਮੇਰੀਆਂ ਨੀਂਦਰਾਂ ਹਰਾਮ ਹੋਈਆਂ ਹੀ ਆ। ਜਸਵੀਰ ਦੀਦੀ, ਜਸਵੀਰ ਦੀਦੀ। ਭੈਣ ਮੇਰੀ, ਉੱਠ ਜਾ, ਬੂਹੇ ਤੇਰੇ ਚੋਰ ਚਪੱਟ ਖੁੱਲੇ ਪਏ ਆ।
ਮੰਜੂ, ਤੂੰ ਆ ਜਾ, ਆ ਜਾ।
ਹਾਨੀ, ਤੁਹਾਨੂੰ ਕੁਛ ਪਤਾ ਨਹੀਂ ਲੱਗਦਾ? ਤੁਹਾਡੇ ਬੂਹੇ ਸਾਰੇ ਖੁੱਲੇ, ਮੈਂ ਅੰਦਰ ਆ ਗਈ, ਨਾ ਤੇਰੀ ਨੂੰਹ ਨਜ਼ਰ ਆਣ ਡਈ।
ਬਹਿ ਜਾ, ਬਹਿ ਜਾ।
ਬਵਾਂਗੀ ਤੇ ਸਹੀ ਹੈ, ਤੈਨੂੰ ਪਤਾ ਅੱਜ ਕੱਲ ਮਾਹੌਲ ਕਿੰਨਾ ਖਰਾਬ ਹੈ ਤੇ ਬੂਹੇ ਤੇਰੇ ਖੁੱਲੇ ਪਏ ਸਾਰੇ।
ਨਹੀਂ ਤੇ ਹੋੜਾ ਨਹੀਂ ਸੀ ਲੱਗਾ?
ਕੁਛ ਵੀ ਨਹੀਂ ਲੱਗੇ ਦਾ ਸੀ, ਬੂਹਾ ਖੁੱਲਾ ਸੀ ਤੇਰਾ।
ਹਾਏ ਹਾਏ, ਨੀ ਕਾਸ਼ ਵੀ ਬੜੀ ਜਿੱਦ ਕਰਨ ਡਈ ਆ। ਉਹ ਪਤਾ ਨਹੀਂ ਕਿਹੜੀ ਗੇਮ ਵੇਖ ਕੇ ਆਈ ਉਹ, ਪਰਸੋਂ ਆਪਣੇ ਨਾਨਕੇ ਗਈ ਸੀ ਤੇ ਉਹ ਆ ਕੇ ਕੱਲ ਦੀ ਰੋਲਾ ਹੀ ਪਾਈ ਜਾਣ ਡਈ ਕਿ ਦਾਦੀ ਮੈਨੂੰ ਗੇਮ ਲੈ ਕੇ ਦੇ, ਗੇਮ ਲੈ ਕੇ ਦੇ। ਤੇ ਮੇਰਾ ਇਹਨਾਂ ਤਬੀਅਤ ਨਹੀਂ ਸੀ ਠੀਕ ਹੈਗੀ, ਤੇ ਮੈਂ ਉਹਨੂੰ ਕਿਹਾ, ਭੈਣਾ ਮੈਂ ਲੱਗੀ ਲੰਮੇ ਪੈਣ, ਤੇ ਜਾਂ ਤੂੰ ਲੈ ਜਾ। ਤੇ ਮੈਂ ਤੈਨੂੰ ਕਹਿ ਕੇ ਗਈ ਸੀ ਹੋੜਾ ਲਾ ਕੇ ਜਾਵੀਂ, ਬਾਹਰੋਂ ਲੋਕ ਲਾ ਜੀ।
ਚੱਲ ਭੈਣ, ਤੇਰੀ ਤਬੀਅਤ ਨਹੀਂ ਠੀਕ ਸੀ ਤੇ ਤੇਰੀ ਤਬੀਅਤ ਹੋਰ ਖਰਾਬ ਹੋ ਜਾਂਦੀ, ਤੈਨੂੰ ਕੋਈ ਲੁੱਟ ਪੁੱਟ ਕੇ ਲੈ ਜਾਂਦਾ। ਬੂਹੇ ਤੇਰੇ ਖੁੱਲੇ ਪਏ ਆ।
ਨਹੀਂ ਨਹੀਂ ਭੈਣਾ, ਆ ਸਾਡੀ ਗਲੀ ਬੜੀ ਚੰਗੀ ਆ, ਇੱਥੇ ਨਹੀਂ ਕੋਈ, ਡੱਬੀ ਮਕਾਨ ਆ ਮੇਰਾ, ਕੋਈ ਚੱਕਰ ਨਹੀਂ। ਬੜੇ
ਤੇ ਮੈਂ ਵੇਖ ਹੀ ਲਿਆ ਗਲੀ ਦੇ ਵਿੱਚ ਜਿੰਨਾ ਕੁ ਡੱਬੀ ਮਗਾ, ਸਾਰੇ ਆਪੋ ਆਪਣੇ ਅੰਦਰ ਵੜੇ ਪਏ ਆ।
ਉਹ ਨਹੀਂ, ਸਭ ਦੇ ਕੈਮਰੇ ਲੱਗੇ, ਧਿਆਨ ਰੱਖ ਦੇ। ਅੱਛਾ ਬਹਿ ਤੂੰ, ਮੈਂ ਪਾਣੀ ਲੈ ਕੇ ਆਵਾਂ।
ਨਹੀਂ, ਮੈਂ ਪਾਣੀ ਨਹੀਂ ਪੀਣਾ।
ਹਾਂ।
ਮੈਂ ਤੇ ਆਪ ਕਲਪਦੀ ਆਈ ਉਹ ਘਰੋਂ।
ਕੀ ਹੋਇਆ?
ਨੀ Jhai ਮੁੜਦੀ ਨਹੀਂ ਹੈਗੀ, ਨੂੰਹਾਂ ਧੀਆਂ ਵਾਲੇ ਅਸੀਂ ਹੋ ਗਏ ਆ, Jhai ਦਾ ਬਸ ਉਹੀ ਹਾਲ ਹੈਗਾ ਈ ਜਿਸ ਤਰ੍ਹਾਂ ਪਹਿਲਾਂ ਕਰਦੀ।
ਨਹੀਂ ਚੱਲ, ਨਹੀਂ ਚੁੱਪ ਕਰ, ਬਾਅਦ ਚੋਂ ਗੱਲ ਦੱਸੀ ਜਿਹੜੀ ਦੱਸਣੀ। ਇੱਧਰ ਆ ਜਾ, ਫਿਰ ਤੂੰ ਕਰਨੀ ਨਹੀਂ ਮੇਰਾ ਲੱਕ ਦੁਖਦਾ। ਇੱਧਰ ਆ ਜਾ।
ਲੱਕ ਤੇ ਮੇਰਾ ਕੀ ਦੁਖਣਾ ਤੇ ਕੀ ਨਹੀਂ ਦੁਖਣਾ, Jhai ਨੇ ਠੁਕਾ ਮਾਰਿਆ ਈ ਮੈਨੂੰ ਤੇ। ਤੁਸੀਂ ਤੇ ਵਧੀਆ ਰਹੇ ਹੋ, ਵੱਖਰੇ ਹੋ ਗਏ ਹੋ, ਕੱਲਮ ਕੱਲੇ ਮਕਾਨ 'ਚ ਰਹਿਣ ਡਏ ਹੋ, ਤੁਹਾਡੀ ਨੂੰਹ ਵੀ ਸੁਖੀ ਤੇ ਤੁਸੀਂ ਵੀ ਸੁਖੀ। ਦੀਦੀ, ਫਸ ਤੇ ਮੈਂ ਗਈ ਜੇ।
ਨਹੀਂ ਮੇਰੀ ਗੱਲ ਸੁਣ, ਗੱਲ ਦਾ ਗੁੱਸਾ ਨਾ ਕਰੀ।
ਨਹੀਂ ਨਹੀਂ, ਮੈਂ ਤਾਂ
ਨਹੀਂ, ਤੇਰੇ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਸੁਖੀ, ਸੁਖੀ ਤੇ ਮੈਂ ਆਪੇ ਹੋਣਾ, ਮੈਂ ਪਹਿਲਾਂ ਆਪਣਾ ਘਰ ਵੇਖਣਾ ਸੀ। ਠੀਕ ਆ, ਮੈਂ ਮੰਨਦੀ ਆ ਕਿ ਸੱਸ ਨੂੰ ਘਰੋਂ ਨਹੀਂ ਭੇਜਣਾ ਚਾਹੀਦਾ, ਪਰ ਮੈਂ ਕਰਦੀ ਕੀ? ਮੇਰੇ ਘਰ ਦੇ ਵਿੱਚ ਤਾਂ ਨਿੱਤ ਕਲੇਸ਼ ਰਹਿਣ ਲੱਗ ਪਿਆ ਸੀ। ਜਦੋਂ ਮਰਜ਼ੀ ਕਿਰਨ ਨੇ ਸਵੇਰੇ ਉੱਠਣਾ, ਉੱਠਦੇ ਬੋਲਣ ਲੱਗ ਪੈਣਾ। ਇਨਸਾਨ ਨੂੰ ਆਪਣੇ ਉਮਰ ਮੁਤਾਬਕ ਢਲਣਾ ਚਾਹੀਦਾ।
ਨਹੀਂ ਢਲਦੀ ਪਈ ਉਹ, ਉਹ ਨਹੀਂ ਢਲਦੀ। ਅੱਜ ਸਵੇਰ ਦਾ ਰਿਧੀ ਨਾਲ ਅੱਡਾ ਲਾਇਆ ਹੈ। ਨੀ ਪੋਤਰੀ ਮੇਰੀ ਨੇ ਕਿਤੇ ਮੋਬਾਈਲ ਫੜ ਲਿਆ, ਉਹਦੀ ਸਕੂਲ ਦੀ ਵੈਨ ਹੋ ਗਈ ਖਰਾਬ, ਉਹਨੂੰ ਹੋ ਗਈ ਛੁੱਟੀ, ਉਹਨੇ ਮੋਬਾਈਲ ਫੜ ਲਿਆ, Jhai ਨੇ ਉੱਥੋਂ ਹੀ ਸਿਆਪਾ ਪਾ ਦਿੱਤਾ। ਭੈਣ, ਅਸੀਂ ਤੇ ਬਰਦਾਸ਼ਤ ਕਰ ਲਈਆਂ, ਤੇਰੇ ਬੱਚਿਆਂ ਨੇ ਵੀ ਸਹਿ ਲਈਆਂ ਦਾਦੀ ਦੀਆਂ ਤੇ ਮੇਰਿਆਂ ਨੇ ਵੀ ਸਹਿ ਲਈਆਂ, ਪਰ ਜਿਹੜੇ ਅੱਗੋਂ ਦੇ ਬੱਚੇ ਆ ਉਹ ਨਹੀਂ ਉਹ ਸਹਿੰਦੇ। ਹੱਥ ਪਾ ਪਾ ਲੜਦੀ ਪਈ ਸੀ ਉਹਦੇ ਨਾਲ।
ਵੇਖ ਮੰਜੂ, ਸਮੇਂ ਦੀ ਗੱਲ ਆ, ਆਪਾਂ ਸਭ ਕੁਝ ਦੋਵਾਂ ਦਰਾਣੀ ਜਠਾਣੀ ਨੇ ਸਿਆ। ਸਾਨੂੰ ਇਹ ਕੁੱਟਦੀ ਵੀ ਰਹੀ ਹੈ, ਆਪਾਂ ਕੁੱਟ ਖਾਂਦੇ ਵੀ ਰਹੇ ਇਹਦੇ ਕੋਲੋਂ।
ਸਹੀ ਗੱਲ ਹੈ।
ਅੱਜ ਕੱਲ ਸਮਾਂ ਨਹੀਂ, ਅੱਜ ਕੱਲ ਤਾਂ ਝੱਟ ਨੂੰਹਾਂ ਥਾਣੇ ਨੂੰ ਭੱਜਦੀਆਂ, ਝੱਟ ਪੰਚਾਇਤਾਂ ਲੱਗਦੀਆਂ। ਪਹਿਲਾਂ ਤੇ ਮਾਂ ਪਿਓ ਨੇ ਕਹਿ ਦੇਣਾ ਬਸ ਕੋਈ ਗੱਲ ਨਹੀਂ, ਜੇ ਸੱਸ ਨੇ ਕੁਝ ਕਹਿਤਾ ਤੇ ਕਿਤੇ ਮਰ ਨਹੀਂ ਗਈਆਂ ਹੈ, ਤੇ ਚੱਲਦੇ ਰਹੇ।
ਵਾਹ।
ਅੱਜ ਕੱਲ ਨੂੰਹਾਂ ਦੇ ਨਾਲ ਚੱਲਣਾ ਪੈਂਦਾ। ਜੇ ਆਪਾਂ ਨੂੰਹਾਂ ਕੋ ਆਪਣੀ ਇੱਜ਼ਤ ਕਰਵਾਣੀ ਆ ਨਾ, ਇੱਜ਼ਤ ਦੇ ਬਦਲੇ ਇੱਜ਼ਤ ਦੇਣੀ ਪੈਂਦੀ ਸਾਨੂੰ ਨੂੰਹਾਂ ਨੂੰ।
ਨੀ ਭੈਣ, ਜ਼ਿਆਦਾ ਹੀ ਕਰੀਦੀ ਓ। ਤੇ Jhai ਸਮਝਦੀ ਹੈ ਨਹੀਂ। ਅੱਗੋਂ ਮੈਨੂੰ ਕਹਿੰਦੀ, ਇਹ 2 ਦਿਨ ਨਾ ਇਹਨੂੰ ਆਪਣੀ ਨੂੰਹ ਨਾ ਮੇਰੇ ਹਵਾਲੇ ਕਰ, ਦੇਖੀ ਨੂੰ ਮੈਂ ਕਾਨੇ ਵਕਣ ਸਿੱਧਿਆਂ ਕਰ ਦਾਂਗੀ। ਤੇ ਐ ਨਾ ਹੋਵੇ ਕਿ ਉਹਨੂੰ ਸਿੱਧਿਆਂ ਕਰਦੇ ਕਰਦੇ ਅਸੀਂ ਨਾ ਸਿੱਧੇ ਹੋ ਜਾਈਏ ਕਿਤੇ।
ਮੰਜੂ ਵੇਖ, ਅੱਗੇ ਤਾਂ ਸਾਡੇ ਬੰਦੇ ਆਖੇ ਲੱਗ ਜਾਂਦੇ ਸੀ, ਆਪਣੇ ਮਾਵਾਂ ਦੇ ਮਗਰ ਲੱਗ ਜਾਂਦੇ ਸੀ, ਪਰ ਅੱਜ ਕੱਲ ਬੱਚੇ ਬੜੇ ਸਮਝਦਾਰ ਆ। ਉਹ ਦੋਵੇਂ ਪੱਖ ਵੇਖਦੇ ਆ, ਉਹ ਮਾਂ ਦੀ ਵੀ ਸੁਣਦੇ ਆ ਤੇ ਜਨਾਨੀ ਦੀ ਵੀ ਸੁਣਦੇ, ਫੇਰ ਰਿਜ਼ਲਟ ਕੱਢਦੇ ਆ।
ਜਨਾਨੀ ਦੇ
ਲੇਕਿਨ Jhai ਉਹੋ ਹੀ ਸਨ 47 ਵਾਲਾ ਹੁਕਮ ਸਾਡੇ ਤੇ ਜਤਾਉਂਦੀ ਆ।
ਹਾਲੇ ਤੇ ਮੈਨੂੰ ਕਹਿੰਦੀ, ਤੂੰ ਉਹਨੂੰ 4 ਵਜੇ ਉਠਾਇਆ ਕਰ, ਉਹ ਕੰਮ ਕਰੇ। ਮੈਂ ਕਿਹਾ, Jhai, ਉਹ 10 ਵਜੇ ਵੀ ਉੱਠ ਕੇ ਕਰ ਲੈਣਾ ਤੇ ਬੜੀ ਵੱਡੀ ਗੱਲ ਈ। ਤੂੰ ਸਾਨੂੰ ਨਾ ਸਮਝਾ, ਇਹੋ ਜਿਹੀਆਂ ਮੱਤਾਂ ਨਾ ਦੇ, ਪਰ ਉਹ ਸਮਝਦੀ ਨਹੀਂ।
ਵੇਖ ਮੰਜੂ, ਜੋ ਮੈਨੂੰ ਤੇਰੀਆਂ ਗੱਲਾਂ ਤੋਂ ਲੱਗਣ ਡਿਆ ਕਿ ਤੂੰ ਚਾਹਨੀ ਆ ਕਿ ਮੈਂ Jhai ਨੂੰ ਸ਼ਾਇਦ ਥੋੜੇ ਦਿਨ ਆਪਣੇ ਕੋਲ ਰੱਖ ਲਾਂ, ਪਰ ਨਹੀਂ ਮੰਜੂ, ਮੈਨੂੰ ਮਾਫ ਕਰ ਦੇ ਭੈਣਾ। ਤੂੰ ਮੇਰੇ ਘਰ ਰਹਿ ਲਾ, ਰਿਧੀ ਮੇਰੇ ਘਰ ਰਹਿ ਲਵੇ, ਪਰ ਜੇ ਤੂੰ ਮੈਨੂੰ ਕਵੇਂ ਨਾ ਕਿ Jhai ਨੂੰ ਮੈਂ 4 ਦਿਨ ਆਪਣੇ ਘਰ ਰੱਖ ਲਾਂ, ਨਹੀਂ। ਮੈਨੂੰ ਇਹ ਵੀ ਪਤਾ ਹੈ ਕਿ ਮੈਂ ਜੋ ਕੁਝ ਤੈਨੂੰ ਕਹਿਣ ਡਈ ਆ ਉਹ ਗਲਤ ਹੈ। ਸੱਸ ਮਾਂ ਨੂੰ ਆਪਣੇ ਕੋਲ ਹੀ ਰੱਖਣਾ ਚਾਹੀਦਾ। ਮੈਂ ਵੱਡੀ ਨੂੰਹ ਉਹਨਾਂ ਦੀ। ਪਰ ਮੰਜੂ, ਜਿੰਨਾ ਚਿਰ Jhai ਮੇਰੇ ਕੋਲ ਰਹੀ ਹੈ ਨਾ, ਮੇਰੇ ਘਰ ਦੇ ਵਿੱਚ ਨਿੱਤ ਲੜਾਈ। ਗਲੀ ਮਹੱਲਾ ਵੀ ਕਹਿਣ ਲੱਗ ਪਿਆ ਸੀ ਕਿ ਤੁਹਾਡੇ ਘਰ ਰੋਜ਼ ਹੀ ਲੜਾਈ ਹੁੰਦੀ ਆ। ਜੇ ਮੇਰੇ ਪੁੱਤ ਨੇ ਸਵੇਰੇ ਕੰਮ ਤੇ ਜਾਣਾ ਉਦੋਂ ਵੀ ਲੜਾਈ, ਜੇ ਮੇਰੇ ਆਦਮੀ ਨੇ ਜਾਣਾ ਉਦੋਂ ਵੀ ਲੜਾਈ। ਔਰ ਤਾਂ ਖੈਰ ਬਦਲਿਆ ਹੀ ਨਹੀਂ ਸੀ। ਅੱਜ ਜਦੋਂ ਦੀ Jhai ਗਈ ਨਾ, ਔਰਾਂ ਦਾ ਤੇਰੇ ਭਾਜੀ ਵਿੱਚ ਵੀ ਬੜਾ ਫਰਕ ਪੈ ਗਿਆ।
ਚਲੋ, ਉਹ ਤੇ ਮੈਂ ਤੁਹਾਡੀ ਸਾਰੀ ਗੱਲ ਮੰਨਦੀ ਹਾਂ, ਪਰ ਅੱਜ ਦੀਦੀ ਨੇ ਮੈਨੂੰ ਵੀ ਗੱਲ ਕਹਿ ਦਿੱਤੀ ਹੈ, ਜੇ Jhai ਨੇ ਇੱਥੇ ਰਹਿਣਾ ਮੈਂ ਨਾ, ਤੇ ਮੈਂ ਸਾਹਿਲ ਨੂੰ ਲੈ ਕੇ ਚਲੀ ਜਾਣਾ ਮੈਂ।
ਇਹੋ ਗੱਲ ਤੇ ਕਿਰਨ ਨੇ ਕਹਿ ਦਿੱਤੀ ਸੀ ਕਿ ਜੇ Jhai ਨੇ ਇੱਥੇ ਰਹਿਣਾ ਤੇ ਮੈਂ ਗੋਲਡੀ ਨੂੰ ਲੈ ਕੇ ਇੱਥੋਂ ਚਲੇ ਜਾਣਾ।
ਤੇ ਹੁਣ ਤੂੰ ਦੱਸ ਮੈਨੂੰ, ਮੈਂ ਕੀ ਕਰਾਂ ਤੇ ਕੀ ਨਾ ਕਰਾਂ? ਮੈਂ ਤੇ ਫਸ ਗਈ ਨਾ। ਜਾਂ ਤੇ ਮੇਰੇ ਨਾਲ 2 ਮਿੰਟ ਚੱਲੋ ਤੇ Jhai ਨੂੰ ਥੋੜਾ ਸਮਝਾ ਦਈਏ।
ਕੌਣ ਸਮਝਾਵੇ Jhai ਨੂੰ? ਤੇ ਆਪਾਂ ਸਮਝਾਈਏ?
ਕਿਉਂ ਪਾਗਲਾਂ ਵਾਲੀ ਗੱਲ ਕਰਨ ਡਈ ਆ?
ਫਿਰ ਕੁਛ ਨਾ ਕੁਛ ਤਾਂ ਤੁਹਾਨੂੰ ਮੇਰਾ ਸੋਚਣਾ ਪੈਣਾ ਨਾ।
ਮੰਜੂ, ਜਿਹੜੇ ਵਿਗੜੇ ਹੋਣ ਨਾ, ਉਹ ਨਹੀਂ ਕਦੇ ਸੁਧਰਦੇ। ਸੁਧਾਰਿਆਂ ਨੂੰ ਸੁਧਾਰਿਆ ਜਾ ਸਕਦਾ ਹੈ।
ਹੁਣ ਤੁਹਾਡਾ ਕੀ ਮਤਲਬ ਹੈ, ਜਿਸ ਤਰ੍ਹਾਂ ਚੱਲਦਾ ਉਸ ਤਰ੍ਹਾਂ ਚਲਾਈ ਜਾਵਾਂ?
ਇਹ ਤਾਂ ਵੇਖ, ਇਤਨਾ ਹੀ ਚਲਾਣੀ ਪੈਣੀ ਆ। ਵੇਖ ਮੰਜੂ, ਸਾਡੀ ਤਾਂ ਉਮਰ ਲੰਘ ਗਈ ਆ, ਜਿਸ ਤਰ੍ਹਾਂ ਮਰਜ਼ੀ ਲੰਘ ਗਈ ਆ। ਨਾ ਤੇਰੇ ਮਾਪਿਓ ਨੇ ਘੱਟ ਕੀਤਾ ਤੇ ਨਾ ਮੇਰੇ ਮਾਪਿਓ ਨੇ ਘੱਟ ਕੀਤਾ। Jhai ਦੀ ਜਿੱਦ ਅੱਗੇ ਕਿਸੇ ਦੇ ਨਹੀਂ ਚੱਲੀ। ਸਾਡੀਆਂ ਦੋਵਾਂ ਦੀਆਂ ਪੰਚਾਇਤਾਂ ਬੈਠੀਆਂ, ਸਾਡੇ ਮਾਪਿਓ ਮਾਫੀ ਮੰਗ ਕੇ ਜਾਂਦੇ ਰਹੇ ਕਿ ਸਾਡੀਆਂ ਧੀਆਂ ਦਾ ਘਰ ਨਾ ਤੋੜੋ। ਪਰ ਮੰਜੂ, ਜੋ ਕੁਝ ਸਾਡੇ ਨਾਲ ਹੋਇਆ ਨਾ, ਉਹ ਕੁਝ ਨਾ ਮੈਂ ਸਾਹਿਲ ਨਾ ਹੋਣ ਦੇਣਾ ਤੇ ਨਾ ਮੈਂ ਗੋਲਡੀ ਨਾ ਹੋਣ ਦੇਣਾ। ਮੈਂ ਨਹੀਂ ਚਾਹੁੰਦੀ ਕਿ ਸਾਡੇ ਕੁੜਮ ਆ ਕੇ ਸਾਨੂੰ ਵੱਧ ਘੱਟ ਬੋਲਣ ਜਾਂ ਸਾਡੇ ਕੁੜਮ ਸ਼ਰਮਿੰਦੇ ਹੋ ਕੇ ਜਾਣ ਜਾਂ ਆਪਾਂ ਸ਼ਰਮਿੰਦੇ ਹੋ ਕੇ ਆਈਏ।
ਤੇ ਫਿਰ ਇਸ ਤਰ੍ਹਾਂ ਕਰੀਏ, Jhai ਦੀ ਧੀ ਨੂੰ ਸੱਦਦੇ ਆ।
ਧੀ ਨੇ ਵੀ ਕੀ ਕਰ ਲੈਣਾ? Jhai ਦੀ ਆਕੜ ਕਰਕੇ Jhai ਦਾ ਜਵਾਈ ਵੀ ਨਾਰਾਜ਼ ਹੈ Jhai ਨਾਲੋਂ। ਤੂੰ ਆਪ ਹੀ ਦੱਸ ਨਾ, ਕਿਉਂਕਿ Jhai ਚਾਹੁੰਦੀ ਹੈ ਕਿ ਮੇਰੀ ਚੌਧਰ ਹੋਵੇ ਇਸ ਘਰ ਦੇ ਵਿੱਚ, ਜੋ ਮੈਂ ਕਵਾਂ ਉਹ ਪੱਥਰ ਤੇ ਲੀਕ ਹੋਵੇ। ਮੰਜੂ, ਉਹ ਸਮਾਂ ਨਹੀਂ ਹੈਗਾ। ਅੱਜ ਕੱਲ ਬੱਚੇ ਨੂੰ ਕਹੀਏ ਨਾ ਕਿ ਪੱਥਰ ਤੇ ਲੀਕ ਮਾਰਤੀ ਆ, ਕਹਿੰਦੇ ਕੋਈ ਗੱਲ ਨਹੀਂ, ਪਾਣੀ ਲਿਆਓ ਹੁਣੇ ਮਟੇ ਦੇਣੇ।
ਨਹੀਂ, ਮਟੇ ਦੇ, ਉਹਨੇ ਮਟੇ ਦੇ।
ਸਾਡੀਆਂ ਚੱਲ ਗਈਆਂ ਪਰ ਬੱਚੇ ਨਹੀਂ ਚਲਾਉਂਦੇ।
ਹੁਣ ਉਹ ਤੁਹਾਡੇ ਕਹਿਣ ਦਾ ਮਤਲਬ ਅਸੀਂ ਤੇ ਸਹਿ ਲਈਆਂ ਤੇ ਉਹਨਾਂ ਨੇ ਨਹੀਂ ਸਹਿਣਾ। ਤੇ ਫਿਰ ਮੈਂ Jhai ਨੂੰ ਕਹਿ ਦਾਂ ਕਰਾਂਗੀ, Jhai ਉਹਨੂੰ ਨਾ ਬੋਲਿਆ ਕਰ, ਮੈਨੂੰ ਬੋਲੀ ਜਾਇਆ ਕਰ।
ਮੰਜੂ, ਸਾਡੀਆਂ ਸਹਿਣੀਆਂ ਵੀ ਇੱਕ ਮਜਬੂਰੀ ਸੀ, ਪਰ ਅੱਜ ਕੱਲ ਦੇ ਬੱਚਿਆਂ ਨੂੰ ਕੋਈ ਮਜਬੂਰੀ ਨਹੀਂ ਹੈਗੀ। ਬੱਚੇ ਆਪਣੀ ਜ਼ਿੰਦਗੀ ਜੀਣਾ ਚਾਹੁੰਦੇ ਨੇ। ਤੂੰ ਦੱਸ ਕਿ ਤੂੰ ਕਿਸੇ ਗੱਲ ਨਾ ਆਪਣੇ ਘਰ ਵਿੱਚ ਫਾਲਤੂ ਗੱਲ ਕਰਦੀ ਹੈ? ਕਿਉਂਕਿ ਆਪਾਂ ਦੋਵੇਂ ਇਹੋ ਹੀ ਚਾਹੁੰਦੀਆਂ ਕਿ ਜੋ ਸਾਡੇ ਨਾਲ ਹੋਇਆ ਸਾਡੀਆਂ ਨੂੰਹਾਂ ਨਾਲ ਉਹ ਕੁਝ ਨਾ ਹੋਵੇ।
ਨੂੰਹਾਂ ਨਾਲ
ਪਰ Jhai ਇਹ ਕਦੀ ਨਹੀਂ ਚਾਹੁੰਦੀ ਕਿ ਜੋ ਕੁਝ ਮੈਂ ਆਪਣੀਆਂ ਨੂੰਹਾਂ ਨਾਲ ਕੀਤੇ ਪੋਤਰਿਆਂ ਦੀਆਂ ਨੂੰਹਾਂ ਨਾਲ ਵੀ ਉਹ ਕੁਝ ਕਰਾਂ।
ਨੂੰਹਾਂ ਕਰ।
ਪਰ Jhai ਕਹਿੰਦੀ ਮੈਂ ਉਹ ਕੁਝ ਹੀ ਕਰਨਾ।
ਚਲ ਨੂੰਹਾਂ ਨੂੰ ਤੇ ਇੱਕ ਪਾਸੇ, ਪੋਤਰਾ ਪੋਤਰੀ ਨੂੰ ਨਹੀਂ ਮੇਰੇ ਨੂੰ ਜੀਣ ਦਿੰਦੀ ਵੀ। ਕਹਿੰਦੀ ਤੂੰ ਸਿਰ ਤੇ ਚੜਾਇਆ ਹੋਇਆ ਵਾ। ਹੁਣ ਜੇ ਬੱਚੇ ਮੇਰੇ ਕੋਲ ਚੀਜ਼ ਮੰਗ ਵੀ ਲੈਂਦੇ ਆ, ਕਰ ਵੀ ਲੈਂਦੇ, ਤੇ ਮੈਨੂੰ ਦੇਣੀ ਹੀ ਕਰਨੀ ਪੈਂਦੀ ਹੈ।
ਦੇਖ ਮੰਜੂ, ਜੇ ਤਾਂ ਤੂੰ ਮੈਨੂੰ ਕਵੇ ਨਾ ਕਿ Jhai Da ਕੁਝ ਕਰ, ਮੈਂ ਉਹਨੂੰ ਆਪਣੇ ਘਰ ਨਹੀਂ ਵੜਨਾ, ਮੈਂ ਨਹੀਂ ਆਪਣਾ ਘਰ ਖਰਾਬ ਕਰਨਾ।
ਅੱਛਾ, ਇੱਥੇ ਆਈ ਚੁਗਲੀਆਂ ਕਰਨ ਵਾਸਤੇ ਮੇਰੀਆਂ, ਹਨਾ? ਇੱਥੇ ਪੰਚਾਇਤ ਬਣੀ ਹੋਈ ਲੱਗੀ ਹੋਈ ਹੈ। ਵਾਹ ਨੀ ਤੁਹਾਡੇ, ਕਿੱਡੀਆਂ ਟੋਰਾਂ ਨਾਲ ਵੇਖ ਤੇ ਸਹੀ ਕਰਨ ਡਈਆਂ ਜੇ ਗੱਲਾਂ। ਜਿੰਨੀਆਂ ਮਰਜ਼ੀ ਤੁਸੀਂ ਗੱਲਾਂ ਕਰ ਲਓ, ਮੈਂ ਦੱਸਾਂ, ਮੈਂ ਬਖਸ਼ਣਾ ਨਹੀਂ ਤੁਹਾਨੂੰ ਦੋਵਾਂ ਨੂੰ। ਮੈਂ ਦੱਸਾਂ, ਤੁਸੀਂ ਕੀ ਸਮਝਦੇ ਆ ਆਪਣੇ ਆਪ ਨੂੰ? ਆ ਗਈ ਇੱਥੇ ਟੋਰ ਦੇ ਨਾਲ ਵੀ ਚੱਲ ਆਪਾਂ ਦੁੱਖ ਸੁੱਖ ਕਰਾਂਗੇ, ਗੱਲ ਕਰਾਂਗੇ। ਇੰਨਾ ਨਹੀਂ ਪਤਾ ਕਿ ਪਿੱਛੇ ਸੁਰਜੀਤ ਕੌਰ ਵੀ ਹੈਗੀ ਹੈ। ਕੀ ਕਰਨ ਦੀ ਐਸੀ ਨਹੀਂ ਗੱਲਾਂ ਹੈ? ਦੱਸ, ਹੁਣ ਗੁੰਗੀਆਂ ਹੋ ਗਈਆਂ ਜੇ, ਕੀ ਕਰਨ ਡੀਆਂ ਜੇ?
Jhai, ਬਸ ਕਰ ਜਾ। ਪਹਿਲਾਂ ਹੀ ਗੂੰਗੀਆਂ ਸੀ, ਹੁਣ ਨਹੀਂ ਗੂੰਗੀਆਂ ਰਹਿਣਾ, ਕਿਉਂਕਿ ਆਪਾਂ ਨਹੀਂ ਚਾਹੁੰਦੀਆਂ ਦੋਵੇਂ ਕਿ ਸਾਡੇ ਪੁੱਤਾਂ ਦੇ ਘਰ ਬਰਬਾਦ ਹੋਣ। Jhai, ਸਿਆਣੀ ਬਣ, ਸਮਝਦਾਰ ਆ ਤੂੰ, ਸਮਝਦੀ ਕਿਉਂ ਨਹੀਂ? Jhai, ਤੇਰੀ ਚੱਲ ਗਈ ਸਾਰੀ ਉਮਰ, ਤੂੰ ਚਲਾ ਲਈ, ਸਾਨੂੰ ਚੁਕਾ ਲਿਆ, ਕੁੱਟ ਮਾਰ ਕਰ ਲਈ ਸਾਡੇ ਨਾਲ, ਜੋ ਤੂੰ ਕਿਹਾ ਉਹ ਕੀਤਾ। ਸਾਨੂੰ ਤੂੰ ਲੜਾ ਕੇ ਮੀਆਂ ਬੀਬੀ ਨੂੰ ਸਾਨੂੰ ਪੇਕੇ ਕੱਢ ਦੇਣਾ। ਜਿੰਨਾ ਚਿਰ ਸਾਡੇ ਪਿਓ ਤੇਰੇ ਕੋਲ ਮਾਫੀ ਨਹੀਂ ਸੀ ਮੰਗ ਕੇ ਜਾਂਦੇ, ਓਨਾ ਚਿਰ ਤੂੰ ਸਾਨੂੰ ਘਰ ਨਹੀਂ ਸੀ ਵੜਨ ਦਿੰਦੀ। Jhai, ਰੱਬ ਦਾ ਵਾਸਤਾ ਈ, ਹੁਣ ਤੇ ਆਪਣਾ ਸੁਭਾਅ ਬਦਲ ਲਾ। Jhai, ਸਾਡੇ ਪੁੱਤਾਂ ਦਾ ਘਰ ਵਸਣ ਦੇ। Jhai, ਹੁਣ ਤੇਰੀ ਪਤਾ ਕਿਹੜੀ ਉਮਰ ਹੈ? ਤੇਰੀ ਬੱਚਿਆਂ ਨਾਲ ਪਿਆਰ ਕਰਨ ਦੀ ਉਮਰ ਹੈ। ਤੂੰ ਆਪਣੇ ਆਪ ਨੂੰ ਹਜੇ ਵੀ ਨਾ ਹੰਕਾਰ 'ਚ ਰਹਿ ਕਿ ਮੈਂ ਸੁਰਜੀਤ ਕੌਰ ਪਤਾ ਨਹੀਂ ਕੀ ਚੀਜ਼ ਹੈਗੀ ਆ, ਮੇਰੇ ਨਾਂ ਨਾਲ ਹੀ ਲੋਕੀ ਡਰ ਜਾਂਦੇ ਆ, ਮੇਰੀਆਂ ਨੂੰਹਾਂ ਮੇਰੇ ਨਾਂ ਨਾਲ ਡਰ ਜਾਂਦੀਆਂ। ਚਾਹੇ ਤੂੰ ਆਪਣੇ ਆਪ ਨੂੰ ਇੱਕ ਬੱਚਾ ਸਮਝ। ਜਿਤਨਾ ਇੱਕ ਮਾਂ ਪਿਓ ਆਪਣੇ ਬੱਚੇ ਦੀ ਉਂਗਲ ਫੜ ਕੇ ਚੱਲਦਾ ਨਾ, ਕਿਉਂਕਿ ਬੱਚੇ ਨੂੰ ਜ਼ਰੂਰਤ ਹੁੰਦੀ ਉਸ ਟਾਈਮ, ਜ਼ਰੂਰਤ ਹੁੰਦੀ ਆ ਕਿ ਮੇਰਾ ਮਾਂ ਪਿਓ ਮੇਰੀ ਉਂਗਲ ਫੜੇ, ਮੈਂ ਕਿਤੇ ਗਵਾਚ ਨਾ ਜਾਵਾਂ। Jhai, ਹੁਣ ਤੇਰੀ ਉਹ ਉਮਰ ਆ, ਉਹ ਉਮਰ ਆ, ਅੜੀਆਂ ਵਾਲੀ ਉਮਰ ਨਹੀਂ Jhai ਤੇਰੀ। ਤੂੰ ਸਾਡੇ ਨਾਲ ਅੜੀਆਂ ਕਰਦੀ ਆ, ਲੜਦੀ ਆ, ਝਗੜਦੀ ਆ, ਆਪਣੀ ਜਿੱਦ ਮਨਾਨੀ ਆ। Jhai, ਨਾ ਇਸ ਤਰ੍ਹਾਂ ਕਰ, ਆਪਣਾ ਸੁਭਾਅ ਬਦਲ Jhai.
ਤੇਰੇ ਅੱਗੇ ਮੈਂ ਵੀ ਮਾਫੀ ਮੰਗਦੀ ਹਾਂ। ਮੈਂ ਕਿਹਾ ਜੇ ਤੁਹਾਨੂੰ ਬੋਲ ਪਈ ਆ ਨਾ, ਮੈਨੂੰ ਮਾਫ ਕਰ ਦਿਓ। ਚਾਹੇ ਅੱਗੋਂ ਸਮਝ ਜਾ, ਨੂੰਹਾਂ ਪੁੱਤਰਾਂ ਕੋਲੋਂ ਇੱਜ਼ਤ ਕਰੋ।
Jhai, ਗੱਲ ਪਤਾ ਕੀ ਆ? ਤੂੰ ਸਾਡੇ ਨਾਲ ਭਾਵੇਂ 10 ਕਰ ਲਿਆ ਕਰ, ਆਪਾਂ ਤੇਰੇ ਅੱਗੇ ਕਦੀ ਬੋਲੇ ਨਹੀਂ, ਕਿਉਂਕਿ ਸਾਡੇ ਮਾਪਿਓ ਨੇ ਇਹ ਗੱਲ ਕਹਿਤੀ ਸੀ ਕਿ ਤੁਸੀਂ ਇੱਥੇ ਹੀ ਰਹਿਣਾ ਜੇ, ਤੁਹਾਡਾ ਇਹੋ ਹੀ ਘਰ ਬਾਰ ਆ।
Jhai, ਆਪਾਂ ਚੁੱਪ ਕਰਨਾ ਪਏ ਆਪਣੇ ਮਾਂ-ਪਿਓ ਦੀ ਇੱਜ਼ਤ ਕਰਕੇ, ਪਰ ਜਿਹੜੇ ਅੱਜ ਕੱਲ ਦੇ ਬੱਚੇ ਆ ਨਾ, ਉਹ ਨਹੀਂ ਗੱਲ ਸਮਝਦੇ। ਜੇ ਤੂੰ ਇੱਕ ਕਹੇਂਗੀ ਨਾ, ਤੇ ਅੱਜ ਕੱਲ ਦੀਆਂ ਨੂੰਹਾਂ ਚਾਰ ਸੁਣਾਉਣਗੀਆਂ। ਆਪਣੀ ਇੱਜ਼ਤ ਆਪਣੇ ਹੱਥ ਆ। ਤੂੰ ਕੰਨੀ ਹੁੰਨੀ ਆ ਨਾ, ਸਾਨੂੰ ਕਹਿੰਦੀ ਸੀ ਨਾ ਕਿ ਖੂਹ ਦੀ ਆਵਾਜ਼ ਆ, ਜੋ ਤੁਸੀਂ ਕਹੋਗੀਆਂ ਚਾਰ ਗੁਣਾ ਵੱਧ ਕੇ ਤੁਹਾਨੂੰ ਮੋੜਾਂਗੇ। ਨਹੀਂ Jhai, ਜਦੋਂ ਖੂਹ ਸੁੱਕ ਜਾਵੇ ਨਾ, ਉਹਨਾਂ ਦੀ ਆਵਾਜ਼ ਨਹੀਂ ਰਹਿੰਦੀ, ਆਵਾਜ਼ ਉਹਨਾਂ ਦੀ ਖੂਹ ਵਿੱਚ ਹੀ ਦੱਬ ਜਾਂਦੀ ਆ। Jhai, ਤੈਨੂੰ ਇਹੋ ਹੀ ਕਹਿੰਦੇ ਆ ਕਿ ਤੇਰੀ ਆਪਣੀ ਇੱਜ਼ਤ ਆਪਣੇ ਹੱਥ ਆ। ਇਹ ਨਾ ਹੋਵੇ ਕਿ ਤੈਨੂੰ ਰਿਧੀ ਵੀ ਬੋਲ ਪਵੇ, ਕਿਰਨ ਵੀ ਬੋਲ ਪਵੇ, ਤੇ ਆਪਾਂ ਆਪਣੇ ਪੁੱਤਾਂ ਦੇ ਹੱਥੋਂ ਮਜਬੂਰ ਹੋ ਜਾਈਏ ਕਿ ਤੈਨੂੰ ਇਹ ਕਹਿਣਾ ਪਵੇ ਕਿ Jhai, ਤੂੰ ਚਲੇ ਜਾ ਇੱਥੋਂ, ਸਾਡਾ ਘਰ ਖੁਸ਼ ਰਹਿਣ ਦੇ। Jhai, ਤੈਨੂੰ ਆਪਣਾ ਸੁਭਾਅ ਬਦਲਣਾ ਪੈਣਾ, ਸਾਡੇ ਕਰਕੇ ਨਾ ਬਦਲ, ਗਾਂਹ ਸਾਡੀਆਂ ਨੂੰਹਾਂ ਕਰਕੇ ਬਦਲ ਲਾ। ਜੇ Jhai ਤੈਨੂੰ ਉਹਨਾਂ ਨੇ ਕੋਈ ਗੱਲ ਕਹੀ ਨਾ, ਸਾਡੇ ਕੋਲ ਨਹੀਂ ਜਰੀ ਜਾਣੀ। ਆਪਾਂ ਕਹਿਣਾ, ਸਾਨੂੰ ਜੋ ਕਹਿਣਾ ਕਹਿ ਲੋ, ਸਾਡੇ ਸੱਸ ਨੂੰ ਨਾ ਕੁਝ ਕਹੋ, ਸਾਡੇ ਸੱਸ ਨੂੰ ਨਾ ਕੁਝ ਕਹੋ। Jhai, ਤੇਰੀ ਬੇਇੱਜ਼ਤੀ ਨਹੀਂ ਸਹਿ ਸਕਦੀਆਂ ਆਪਾਂ। ਸਾਡੀਆਂ ਨੂੰਹਾਂ ਨਹੀਂ ਚਾਹੁੰਦੀਆਂ, ਨਾ ਮੇਰੀ ਨੂੰਹ ਚਾਹੁੰਦੀ, ਨਾ ਇਹਦੀ ਨੂੰਹ ਚਾਹੁੰਦੀ ਆ ਕਿ Jhai ਨੂੰ ਇਸ ਘਰ ਵਿੱਚ ਰੱਖਿਆ ਜਾਵੇ, ਕਿਉਂਕਿ Jhai ਹੀ ਪਵਾੜੇ ਦੀ ਜੜ ਹੈਗੀ ਆ। Jhai ਹੀ ਸਾਡੇ ਤੇ ਹੁਕਮ ਜਮਾਂਦੀ ਆ। Jhai ਸਾਨੂੰ ਸੌਣ ਨਹੀਂ ਦਿੰਦੀ, Jhai ਸਾਨੂੰ ਖਾਣ ਨਹੀਂ ਦਿੰਦੀ, Jhai ਆਪਾਂ ਆਪਣੇ ਬੰਦਿਆਂ ਨਾਲ ਘੁੰਮਣ ਜਾਣੇ, Jhai ਸਾਨੂੰ ਘੁੰਮਣ ਨਹੀਂ ਜਾਣ ਦਿੰਦੀ।
ਕੀ ਕਰੀਏ Jhai, ਦੱਸ, ਤੂੰ ਹੀ ਦੱਸ ਦੇ ਹੁਣ।
ਚੱਲ ਠੀਕ ਹੈ, ਮੈਂ ਤੁਹਾਡੇ ਨਾਲ ਦੋਵਾਂ ਨਾਲ ਐ ਰਵਾਂਗੀ ਰਲ ਮਿਲ ਕੇ, ਤੇ ਤੁਹਾਡੀਆਂ ਨੂੰਹਾਂ ਨਾਲ ਵੀ ਰਲ ਮਿਲ ਕੇ ਰਵਾਂਗੀ। ਤੁਸੀਂ ਸਗੋਂ ਹੁਣ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ।
ਨਹੀਂ Jhai, ਤੂੰ ਨਹੀਂ ਮਾਫੀ ਮੰਗਣੀ।
Jhai, ਮਾਵਾਂ ਵੀ ਕਦੀ ਧੀਆਂ ਕੋਲ ਮਾਫੀ ਮੰਗਦੀਆਂ?
ਉਹ ਧੀਏ, ਕੋਈ ਗੱਲ ਨਹੀਂ ਹੁੰਦੀ, ਜੇ ਮਾਫੀ ਮੰਗੇ ਤੇ ਉੱਥੇ ਕਿਹੜਾ ਸਾਡਾ ਕੁਝ ਘਸ ਜਾਣਾ ਵੈ।
Jhai ਜੀ ਨੇ ਤਾਂ ਸਾਡੇ ਕੋਲ ਹੁਣ ਮਾਫੀ ਮੰਗ ਲਈ ਆ, ਪਰ ਆਪਾਂ ਇਹ ਚਾਹੁੰਦੇ ਆ ਕਿ ਜਿਹੜੀਆਂ Jhai ਜੀ ਦੀ ਉਮਰ ਵਾਲੀਆਂ ਹੈਗੀਆਂ, ਉਹ ਆਪਣੇ ਘਰਾਂ ਵਿੱਚ ਬੜੇ ਪਿਆਰ ਨਾਲ ਰਹਿਣ, ਐਵੇਂ ਖਿਜੂ ਖਿਜੂ ਨਾ ਕਰਨ, ਕਿਉਂਕਿ ਸਮਾਂ ਬਦਲ ਗਿਆ। ਆਪਣਾ ਸਮੇਂ ਦੇ ਨਾਲ ਨਾਲ ਸੁਭਾਅ ਵੀ ਬਦਲਣਾ ਚਾਹੀਦਾ। ਹੁਣ ਕਹਿਣਗੇ ਸੁਭਾਅ ਨਹੀਂ ਬਦਲਿਆ ਜਾ ਸਕਦਾ। ਕਿਉਂ ਨਹੀਂ ਬਦਲਿਆ ਜਾ ਸਕਦਾ?
ਹੋ ਸਕਦਾ।
ਸਭ ਕੁਝ ਹੋ ਸਕਦਾ। ਜੇ ਪਹਿਲਾਂ ਆਪਣਾ ਪੂਰੀ, ਭੈਣ ਜੀ, ਪਹਿਲਾਂ ਆਪਾਂ ਕਾਲਰ ਵਾਲੇ ਸੂਟ ਪਾਉਂਦੇ ਸੀ, ਪੂਰੀਆਂ ਬਾਹਾਂ ਪਾਈ ਦੀਆਂ ਸੀ, ਵਾਲ ਖੁੱਲ੍ਹਦੇ ਨਹੀਂ ਸੀ ਆਪਾਂ ਭੈਣ ਜੀ।
ਗੁੱਤ ਕਰਕੇ
ਕਹਿੰਦੇ ਸੀ ਕਲੈਣ ਪਾਉਣਾ ਹੁੰਦਾ, ਵਾਲ ਨਹੀਂ ਕੁੜੀਆਂ ਨੇ ਖੁੱਲੇ ਛੱਡਣੇ, ਸ਼ਾਮ ਨੂੰ Jhai ਜੀ ਸਿਰ ਨਹੀਂ ਵਾਹਣਾ। ਤੇ ਹੁਣ ਸਭ ਕੁਝ ਹੁੰਦਾ ਹੈ, ਕਿਉਂਕਿ ਸਮੇਂ ਦੇ ਨਾਲ ਤੁਸੀਂ ਬਦਲੇ ਜੇ, ਬਦਲੇ ਨਾ।
ਸਮਾਂ ਥੋੜੀ ਬਦਲਿਆ ਵਾ, ਅਸੀਂ ਬਦਲੇ ਆ।
ਅਸੀਂ ਬਦਲੇ ਆ, ਸਮਾਂ ਉਹੀ ਸੀ। ਐਸੇ ਕਰਕੇ ਬਦਲਾਵ ਤੁਸੀਂ ਲੈ ਕੇ ਆਣਾ। ਜੇ Jhai ਦੀ ਉਮਰ ਵਾਲੀਆਂ ਇਹੋ ਜਿਹੀਆਂ ਗੱਲਾਂ ਕਰਦੀਆਂ ਨਾ, ਉਹ ਥੋੜਾ ਸੋਚ ਚਾਹੀਦੀ ਹੈਗੀ ਆ। Jhai ਜੀ ਦੀ ਉਮਰ ਵਾਲਿਆਂ ਨੂੰ ਇਹ ਮੈਂ ਕਹਿਣਾ ਚਾਹੁੰਦੀ, ਤੁਹਾਡਾ ਆਪਣੀਆਂ ਨੂੰਹਾਂ ਤੱਕ ਸੀਮਿਤ ਜੇ ਤੁਸੀਂ, ਉਹਨਾਂ ਤੱਕ ਜ਼ੋਰ ਚੱਲ ਗਿਆ, ਪਰ ਗਾਂਹ ਅਗਲੀ ਪੀੜ੍ਹੀ ਤੇ ਤੁਹਾਡਾ ਜ਼ੋਰ ਨਹੀਂ ਚੱਲਦਾ।
ਨਹੀਂ ਚੱਲਦਾ।
ਜੇ ਸਾਡੇ ਵਰਗੀਆਂ ਢਲ ਗਈਆਂ,
ਢਲ ਗਈਆਂ।
ਕਿਉਂਕਿ ਜੇ ਆਪਾਂ ਵੀ Jhai ਵਾਂਗੂ ਕਰਾਂਗੇ ਨਾ, ਤੇ ਸਾਡੇ ਪੁੱਤਾਂ ਦੇ ਘਰ ਨਹੀਂ ਵਸਣੇ।
ਉਹ ਅੱਜ ਵੀ ਗਏ ਤੇ
ਫੇਰ ਕੀ ਹੋਣਾ ਹੈ? ਧੀ ਪੇਕੇ ਤੇ ਜਵਾਈ ਠੇਕੇ, ਆਹ ਚੀਜ਼ਾਂ ਹੋਣੀਆਂ ਜੇ, ਕਿਉਂਕਿ ਘਰ ਵਿੱਚ ਕਲੇਸ਼ ਰਹਿਣੇ ਆ। ਕਲੇਸ਼ ਰਹਿਣ ਦੀ ਵਜ੍ਹਾ ਨਾਲ ਜਦੋਂ ਲੜਾਈਆਂ, ਨੂੰਹਾਂ ਧੀਆਂ ਨੇ ਕਹਿਣਾ ਆਪਾਂ ਚੱਲੀਆਂ ਪੇਕੇ, ਤੇ ਬੰਦਿਆਂ ਨੇ ਕਹਿਣਾ ਚੰਗਾ ਠੀਕ ਹੈ, ਟੈਨਸ਼ਨ ਬਣਾਉਣ ਦੇ ਮਾਰੇ ਉਹਨਾਂ ਨੇ, ਮੈਂ ਨਾਂ ਨਹੀਂ ਲੈਣਾ।
ਹਾਂ।
ਤੇ ਇਹ ਕੋਈ ਵੀ ਦੁਨੀਆ ਦੀ ਮਾਂ ਨਹੀਂ ਚਾਹੁੰਦੀ ਕਿ ਸਾਡੇ ਬੱਚੇ ਗਲਤ ਰਸਤੇ ਤੁਰਨ। ਕਿਉਂ ਮੰਜੂ ਭੈਣ ਜੀ?
ਕਿਹੜੀ ਮਾਂ ਚਾਹਵੇਗੀ ਕਿ ਸਾਡਾ ਧੀ ਪੁੱਤਰ ਘਰ ਛੱਡ ਕੇ ਜਾਵੇ? ਉਹ ਤੇ ਜਿੰਦਿਆਂ ਜੀ ਮਰ ਗਈ।
ਅੱਛਾ, ਉਹਦੇ ਨਾਲ ਕਿੰਨੇ ਘਰ ਬਰਬਾਦ ਹੋ ਗਏ।
ਕਿੰਨੇ ਹੋਏ।
ਤੇ ਇੱਥੇ ਸਿਰਫ Jhai ਨੇ ਬਦਲਣਾ।
ਇੱਕ ਜਣੇ ਨੇ ਬਦਲਣਾ, 10 ਜਣੇ ਨੇ ਸੁਧਰ ਜਾਣਾ।
Jhai ਜੀ, Jhai ਜੀ, ਇਸ ਬਾਰੇ ਤੁਸੀਂ ਮਤਲਬ ਕਾਫੀ ਸਾਡੇ ਤੋਂ ਵੱਡੇ ਜੇ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜੇ? ਸਾਡਾ ਤਾਂ ਜੋ ਹੋ ਗਿਆ, ਕੀ ਕਹਿਣਾ ਚਾਹੁੰਦੇ ਜੇ ਸਾਡੀ ਸਟੋਰੀ ਮੁਤਾਬਿਕ?
ਮੈਂ ਤੁਹਾਡੀ ਸਟੋਰੀ ਤੋਂ ਬਾਅਦ ਇਹ ਕਹਿੰਦੀ ਹਾਂ ਕਿ ਮੈਨੂੰ ਤੁਸੀਂ ਮਾਫ ਕਰ ਦਿਓ।
ਦੇਖੋ ਉਹਨਾਂ ਦਾ
ਮੇਰੇ ਕੋਲ ਗਲਤੀਆਂ ਹੋ ਗਈਆਂ ਨੇ। ਮੈਂ ਠੀਕ ਹੈ, ਮੈਂ ਬਹੁਤ ਗਲਤੀਆਂ ਕਰਦੀ ਸੀ। ਮੈਂ ਨਹੀਂ ਕਿ ਨਹੀਂ, ਮੈਂ ਨਿੱਕੇ ਵੱਡੇ ਦਾ ਕਿਸੇ ਦਾ ਮੈਂ ਲਿਹਾਜ਼ ਨਹੀਂ ਕੀਤਾ, ਪਰ ਹੁਣ ਮੈਂ ਅਸੇ ਬਾਅਦ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ।
ਨਹੀਂ ਨਹੀਂ Jhai, ਤੂੰ ਮਾਫੀ ਨਾ ਮੰਗ, ਤੂੰ ਸੁਧਰ ਜਾ ਬਸ।
ਸਮਝਾ, ਮੈਂ ਇਸੇ ਬਾਅਦ ਸੁਧਰ ਗਈ।
Jhai ਜੀ ਬਹੁਤ ਭੋਲੇ ਆ, ਹੈ ਨਾ, ਇਹਨਾਂ ਕੋ ਆਪਾਂ ਐਕਟਿੰਗ ਬਹੁਤ ਵਧੀਆ ਕਰਦੇ Jhai ਜੀ, ਬੜਾ ਸਮਝ, ਪਰ ਕਿਸੇ ਵੇਲੇ ਇਹਨਾਂ ਨੂੰ ਇਹ ਨਹੀਂ ਲੱਗਦਾ ਕਿ ਮੈਂ ਮੈਸੇਜ ਦੇਣਾ ਕਿ ਕੀ ਕਰਨਾ ਹੈਗਾ। ਬਾਕੀ Jhai ਜੀ ਸਾਡੇ ਟੀਮ ਦੇ ਥੰਮ ਹੈਗੇ ਨੇ, ਸਾਰੀ ਟੀਮ ਇਹਨਾਂ ਦੇ ਸਿਰ ਤੇ ਉੱਡੀ ਫਿਰਦੀ ਆ, ਇਹਨਾਂ ਦਾ ਹੀ ਆਸ਼ੀਰਵਾਦ ਆ ਕਿ ਜਿਹੜਾ ਅੱਜ ਆਪਾਂ ਇੱਥੋਂ ਤੱਕ ਪਹੁੰਚੇ। Thank you so much ਜੀ।
ਅਸੀਂ ਤੇ ਤੁਹਾਡੀਆਂ ਅਸੀਸਾਂ ਨਾਲ ਪਹੁੰਚੇ ਜੀ ਇੱਥੇ ਤੱਕ।
ਵੀਡੀਓ ਲਾਈਕ,
ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। Thank you so much.
Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ।